ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਲੋ ਜੀ, ਹੁਣ ਆਪਾਂ ਧਰ ਲਈ ਕੜਾਹੀ। ਕੜਾਹੀ ਮੈਂ ਪਹਿਲਾਂ ਧੋ ਕੇ ਸੁਕਾ ਲਈ ਸੀਗੀ ਤੇ ਇੱਧਰ ਲੈ ਲਈ ਮੈਂ ਸੂਜੀ। ਅੱਜ ਮੈਂ ਸੂਜੀ ਦੀ ਬਰਫੀ ਬਣਾਉਣੀ ਹੈ ਬਹੁਤ ਹੀ ਆਸਾਨ ਤਰੀਕੇ ਨਾਲ। ਪਹਿਲਾਂ ਆਪਾਂ ਨੂੰ ਔਖੀ ਲੱਗਦੀ ਹੈ, ਮੈਂ ਇੱਕ ਵਾਰ ਤਾਂ ਮੈਂ ਟਰਾਈ ਕਰੀ ਆ, ਕਿਉਂਕਿ ਇੱਕ ਦੋ ਵਾਰ ਨਾਲ ਤਾਂ ਫਿਰ ਵੀ ਆਪਾਂ ਦੇਖਦੇ ਆ, ਚੈੱਕ ਕਰਦੇ ਆ ਵੀ ਕਿਵੇਂ ਦੀ ਲੱਗੀ, ਵੀ ਵਧੀਆ ਬਣੂਗੀ, ਵੀ ਕੜਾਹ ਦੀ ਤਰ੍ਹਾਂ ਨਹੀਂ ਬਣੂਗੀ। ਬਹੁਤ ਵਧੀਆ ਬਰਫੀ ਬਣੀ ਤੀ। ਤੇ ਅੱਜ ਮੈਂ ਬਣਾਉਂਗੀ ਸੂਜੀ, ਤੇ ਸੂਜੀ ਮੈਂ ਛਾਣ ਲਈ ਤੇ ਹੁਣ ਇੱਧਰ ਮੈਂ ਗੈਸ ਬਾਲ ਲਈ ਤੇ ਨੇੜੇ
ਮੰਮਾ, ਹੁਣ ਮੈਂ ਇੱਧਰ ਧਰਦੀ ਆ ਸੂਜੀ। ਦੇਖੋ, ਮੈਂ ਪਹਿਲਾਂ ਪਾ ਲਈ ਤੇ ਆਪਾਂ ਇਹਦੇ ਵਿੱਚ ਕੋਈ ਉਹ ਜ਼ਰੂਰਤ ਨਹੀਂ ਹੈਗਾ ਵੀ ਮਿਲਕ ਪਾਊਡਰ ਪਾਣਾ ਜਾਂ ਕੁਝ ਵੀ ਪਾਣਾ ਹਨਾ, ਵੀ ਦੁੱਧ ਪਾਉਣਾ ਹੈ ਕਾਫੀ ਹਨਾ। ਆਪਾਂ ਪਹਿਲਾਂ ਥੋੜੀ ਜਿਹੀ ਸੂਜੀ ਭੁੰਨ ਲਾਂਗੇ, ਬਾਅਦ ਚ ਫਿਰ ਇਹਦੇ 'ਚ ਪਾਵਾਂਗੇ ਆਪਾਂ ਘੀ, ਦੇਖ ਕੇ ਵੀ ਕਿੰਨਾ ਕੁ ਇਹਦੇ 'ਚ ਪਾ ਸਕਦੇ ਆ। ਪਹਿਲਾਂ ਪਾਉਣ ਦੀ ਕੋਈ ਜ਼ਰੂਰਤ ਨਹੀਂ, ਪਹਿਲਾਂ ਆਪਾਂ ਸੂਜੀ ਪਾਓ, ਬਾਅਦ ਚ ਫਿਰ ਉਹਦੇ ਆਪੇ ਅੰਦਾਜ਼ੇ ਨਾਲ ਘੀ ਪੈ ਜਾਂਦਾ ਹੈ। ਪਹਿਲਾਂ ਆਪਾਂ ਇਹਨੂੰ ਹੁਣ ਭੁੰਨਾਂਗੇ ਚੰਗੀ ਤਰ੍ਹਾਂ। ਲਓ ਜੀ, ਹੁਣ ਆਪਾਂ ਪਾ ਲਈਏ ਘੀ ਤੇ ਸੂਜੀ ਆਪਣੀ ਹਲਕੀ ਹਲਕੀ ਕਿਉਂਕਿ ਭੁੰਨ ਹੋਣ ਲੱਗ ਗਈ, ਇਸ ਕਰਕੇ ਹੁਣ ਆਪਾਂ ਇਹਦੇ 'ਚ ਕਰ ਲਾਂਗੇ ਘੀ ਮਿਕਸ। ਤੇ ਘੀ ਆਪਾਂ ਹੁਣ ਨਾ ਜੇ ਆਪਾਂ ਬਾਅਦ ਚ ਪਾਈਏ ਤਾਂ ਹੁਣ ਆਪਾਂ ਐਵੇਂ ਆਪਾਂ ਨੂੰ ਅੰਦਾਜ਼ਾ ਲੱਗ ਜਾਂਦਾ। ਕਈ ਵਾਰ ਐਵੇਂ ਹੁੰਦਾ ਵੀ ਪਹਿਲਾਂ ਘੀ ਜ਼ਿਆਦਾ ਪਾ ਲਿਆ ਜਾਂ ਘੱਟ ਪਾ ਲਿਆ। ਜੇ ਆਪਾਂ ਇਹਦਾ ਅੰਦਾਜ਼ਾ ਲਾਣਾ ਹੋਵੇ ਤਾਂ ਪਹਿਲਾਂ ਸੂਜੀ ਉਹ ਆਪਾਂ ਪਾ ਲਓ, ਬਾਅਦ ਚ ਫਿਰ ਆਪਾਂ ਘੀ ਪਾ ਲਓ। ਆ ਦੇਖੋ, ਮੈਂ ਘੀ ਹੁਣ ਪਾ ਲਿਆ। ਘੀ ਦੇਖੋ ਹੁਣ ਤੁਸੀਂ ਆਪੇ ਦੇਖ ਲਓ ਵੀ ਕਿੰਨਾ ਕੁ ਪਾਇਆ ਹੈ, ਕਿਉਂਕਿ ਇੱਕ ਸੂਜੀ ਹੈ ਨਾ ਜਿਹੜੀ ਆਪਣੀ, ਉਹ ਘੀ ਪਾਣੀ ਕੁਝ ਵੀ ਹੈ ਜ਼ਿਆਦਾ ਸੋਖਦੀ ਹੈ। ਹਰ ਇੱਕ ਚੀਜ਼ ਜਿਹੜੀ ਲਿਕੁਇਡ ਚੀਜ਼ ਹੁੰਦੀ ਹੈ ਉਹ ਜ਼ਿਆਦਾ ਸੋਖ ਲੈਂਦੀ ਹੈ। ਇਸ ਕਰਕੇ ਫਿਰ ਵੀ ਆਪਾਂ ਇਹ ਨਹੀਂ ਹੈ ਵੀ ਇਹਦੇ ਵਿੱਚ ਪਾਈ ਹੋ ਜਾਣਾ, ਆਪਣਾ ਅੰਦਾਜ਼ੇ ਨਾਲ ਦੇਖ ਕੇ ਪਾ ਲਿਓ, ਕਿਉਂਕਿ ਆਹ ਦੇਖ ਲਓ ਮੈਂ ਕਿੰਨਾ ਕੁ ਪਾਇਆ ਹੋਇਆ ਹੈ। ਸੂਜੀ ਹਜੇ ਫਿਰ ਵੀ ਖਿੜ ਰਹੀ ਹੈ, ਖਿਲ ਰਹੀ ਹੈ ਯਾਨੀ ਕਿ। ਬਸ ਐਦਾਂ ਹੀ ਆਪਾਂ ਹੁਣ ਇਹਨੂੰ ਆਪਾਂ ਭੁੰਨੀ ਜਾਣਾ। ਹਾਂ, ਅੱਜ ਠੰਡੀ ਹਵਾ ਚੱਲ ਰਹੀ ਹੈ, ਬਹੁਤ ਮੌਸਮ ਬਹੁਤ ਵਧੀਆ ਹੈ।
ਮੀਂਹ ਆ ਜਾਣਾ।
ਹਰਦਾਸਪੁਰ 'ਚ ਹਜੇ ਮੀਂਹ ਨਹੀਂ ਪਿਆ, ਪਰ ਪੈ ਜਾਵੇ, ਸਾਨੂੰ ਫਟਾਫਟ ਵੇਟ ਹੈ ਤਾਂ ਕਿ ਤਾਂ ਕਿ ਵਧੀਆ ਵਧੀਆ ਰੈਸਪੀਆਂ ਤੁਹਾਨੂੰ ਬਣਾ ਬਣਾ ਕੇ ਦਿਖਾਈਏ ਹਨਾ।
ਵਧੀਆ ਜਿਹਾ ਮੀਂਹ ਆਇਆ।
ਵੀ ਹੁਣ ਮੌਸਮ ਵੀ ਵਧੀਆ ਹੋ ਜਾਣਾ ਹੈ।
ਉਹ ਦੇਖੀ, ਉਹ ਤਾਰ ਉਹ ਹੋ ਰਹੀ ਆ। ਉਹ ਸਾਹਮਣੇ ਤਾਰ, ਉਹਦੇ ਤਾਰ ਹੋ ਰਹੀ ਹੈ ਨਾ।
ਤਾਰ ਜੁੜ ਰਹੀ ਹੈ, ਕਰੰਟ ਨਿਕਲ ਰਿਹਾ।
ਹਾਂ।
ਉਹ ਹਵਾ ਚੱਲ ਰਹੀ ਹੈ ਨਾ, ਉਹਦੇ ਕਰਕੇ ਤਾਰਾਂ ਜੁੜ ਰਹੀਆਂ ਹੋਣੀਆਂ। ਤੇ ਇੱਧਰ ਮੈਂ ਬਣਾ ਰਹੀ ਹਾਂ, ਆਹ ਦੇਖੋ ਹੁਣ ਨੇੜੇ ਕਰਕੇ, ਆਹ ਦੇਖੋ ਹੁਣ ਇਹ ਮਤਲਬ ਆਪਣਾ ਥੋੜਾ ਕਲਰ ਛੱਡਣ ਲੱਗ ਗਈ ਸੂਜੀ, ਯਾਨੀ ਕਿ ਗੈਸ ਮੈਂ ਘੱਟ ਕਰ ਲਈ। ਗੈਸ ਪਹਿਲਾਂ ਆਪਾਂ ਮੀਡੀਅਮ ਤੇ ਰੱਖੀ ਹੋਈ ਸੀ, ਹੁਣ ਮੈਂ ਜਮਾਂ ਹੀ ਸਲੋ ਕਰ ਲਈ, ਕਿਉਂਕਿ ਆਪਣੀ ਸੂਜੀ ਵਧੀਆ ਭੁੰਨ ਹੋ ਰਹੀ ਹੈ ਤੇ ਖੁਸ਼ਬੂ ਵੀ ਹੌਲੀ ਹੌਲੀ ਉੱਠ ਰਹੀ ਹੈ। ਆਪਾਂ ਕੜਾਹ ਵਾਂਗੂ ਨਹੀਂ ਬਸ ਜ਼ਿਆਦਾ ਭੁੰਨਣੀ ਹੈਗੀ ਆ। ਤੇ ਆ ਦੇਖੋ, ਆਪਣੀ ਸੂਜੀ ਨਾ ਥੋੜੀ ਜਿਹੀ ਲਾਲੀ ਤੇ ਆ ਗਈ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਕੜਾਹ ਪ੍ਰਸ਼ਾਦ ਦੀ ਤਰ੍ਹਾਂ ਨਹੀਂ ਹਨਾ ਆਪਾਂ ਲਾਲ ਕਰਨੀ ਹੈਗੀ ਬਸ, ਕਿਉਂਕਿ ਇਹਦੀ ਆਪਾਂ ਆਪਣੀ ਬਣਾਉਣੀ ਹੈ ਬਰਫੀ। ਤੇ ਹੁਣ ਆਹ ਸਟੇਜ ਤੇ ਆ ਕੇ ਹੁਣ ਜਿਵੇਂ ਦੇਖੋ ਇੰਨੇ ਕੁ ਭੁੰਨ ਲੈਣੀ ਤੇ ਹੁਣ ਆਪਾਂ ਜ਼ਿਆਦਾ ਨਹੀਂ ਭੁੰਨਣੀ ਹੈਗੀ। ਤੇ ਆਹ ਸਟੇਜ ਤੇ ਆ ਕੇ ਹੁਣ ਕੀ ਕਰਨਾ, ਗੈਸ ਮੇਰੀ ਘੱਟ ਹੈ ਪਹਿਲਾਂ ਹੀ, ਤੇ ਹੁਣ ਇਹ ਤੇ ਬਾਅਦ ਆਪਾਂ ਪਾਉਣੀ ਹੈ ਇਹ ਦੁੱਧ ਵਾਲੀ ਮਲਾਈ, ਨਾ ਸੌਰੀ, ਮਲਾਈ ਵਾਲਾ ਦੁੱਧ। ਮਲਾਈ ਇਹ 'ਚ 2 ਚਮਚੇ, ਬਾਕੀ ਜਿਹੜਾ ਮਲਾਈ ਵਾਲਾ ਦੁੱਧ ਸੀ ਉਹ ਵਾਲਾ ਲੈ ਲਿਆ ਮੈਂ। ਤੇ ਆਪਾਂ ਗੈਸ ਘੱਟ ਕਰਕੇ ਇਹਨੂੰ ਇਹ ਵਾਲਾ ਪਾ ਦੇਣਾ ਹੁਣ। ਇਹ ਆਪਾਂ ਤਾਂ ਪਾਉਂਦੇ ਹਾਂ ਤਾਂ ਕਿ ਆਪਣੀ ਜਿਹੜੀ ਬਰਫੀ ਹੁੰਦੀ ਹੈ ਹਨਾ, ਉਹ ਸੌਫਟ ਬਣੀ ਰਹੇ। ਤੇ ਆਪਾਂ ਹੁਣ ਇਹ ਤੋਂ ਬਾਅਦ ਆਪਾਂ ਕਰਾਂਗੇ ਉਹ ਚਾਸ਼ਨੀ ਤਿਆਰ, ਉਹ ਮੈਂ ਤੁਹਾਨੂੰ ਦਿਖਾਉਂਦੀ ਹਾਂ। ਲਓ ਜੀ, ਆਪਾਂ ਸਾਈਡ ਤੇ ਰੱਖ ਦਈਏ ਤੇ ਹੁਣ ਆਪਾਂ ਕਰਾਂਗੇ ਚਾਸ਼ਨੀ ਤਿਆਰ। ਬਸ ਆਪਾਂ ਇੱਕ ਕੌਲਾ ਲੈ ਲਿਆ ਚਾਸ਼ਨੀ ਦਾ, ਇਹ ਛੋਟਾ ਜਿਹਾ ਕੌਲਾ ਹੈ, ਜਿਵੇਂ ਕੌਲੀ ਦੇ ਬਸ ਥੋੜਾ ਵੱਡਾ। ਤੇ ਆਪਾਂ ਇੱਕ ਪਾ ਲਿਆ ਭਰ ਕੇ ਚੀਨੀ ਦਾ। ਤੇ ਹੁਣ ਆਹੀ ਯੂਵੀ ਗਰਮ ਹੈ,
ਹੌਲੀ ਹੌਲੀ ਹੌਲੀ।
ਭੁੱਖ ਲੱਗ ਰਹੀ ਹੈ।
ਤੇ ਹੁਣ ਆਪਾਂ ਪਾ ਲਈਏ ਆਹੀ ਭਰ ਕੇ ਇੱਕ ਚੀਨੀ ਦਾ। ਤੇ ਹੁਣ ਇਹਦੇ ਵਿੱਚ ਆਪਾਂ ਥੋੜਾ ਜਿਹਾ ਫੂਡ ਕਲਰ ਮਿਲਾਵਾਂਗੇ, ਥੋੜੀ ਜਿਹੀਆਂ ਇਲਾਇਚੀਆਂ। ਲਓ ਜੀ, ਹੁਣ ਮੈਂ ਪਾਤਾ ਹਲਕਾ ਜਿਹਾ ਫੂਡ ਕਲਰ, ਫੂਡ ਸੌਰੀ ਫੂਲ ਕਹਤਾ, ਫੂਡ ਕਲਰ ਪਾਉਣਾ ਆਪਣੀ ਮਰਜ਼ੀ ਹੈ, ਪਾਣਾ ਪਾਓ ਚਾਹੇ ਨਹੀਂ ਪਾਣਾ ਨਾ ਪਾਓ।
ਇਹ ਕੀ ਆ?
ਤੇ ਘੀਆ ਨਹੀਂ ਹੈਗੀ, ਇਹ ਇਲਾਇਚੀਆਂ ਨੇ, ਇਹ
ਇਲਾਇਚੀਆਂ ਥੋੜੀਆਂ ਗਿਰੀਆਂ ਨੇ।
4 ਇਲਾਇਚੀਆਂ ਨੇ, ਬਹੁਤ ਨੇ। ਤੇ ਹੁਣ ਇਲਾਇਚੀ ਪਾ ਕੇ ਆਪਣੀ ਜਿਵੇਂ ਇਲਾਇਚੀ ਕੋਈ ਵੀ ਮਿਠਾਈ ਜਿਹੜੀ ਹੁੰਦੀ ਹੈ ਹਨਾ, ਉਹ ਇਲਾਇਚੀ ਬਿਨਾਂ ਪੂਰੀ ਨਹੀਂ ਹੁੰਦੀ ਹੈਗੀ, ਵੀ ਇਲਾਇਚੀ ਦੇ ਫਲੇਵਰ ਬਿਨਾਂ ਸਿਰੇ ਨਹੀਂ ਚੜ੍ਹਦੀ। ਇਸ ਕਰਕੇ ਹੁਣ ਇਲਾਇਚੀ ਵੀ ਪਾਤੀ। ਤੇ ਹੁਣ ਇਹਦੀ ਬਣਾਵਾਂਗੇ ਆਪਾਂ ਇੱਕ ਤਾਰ ਵਾਲੀ ਚਾਸ਼ਨੀ, ਜਿਵੇਂ ਬੇਸਨ ਦੀ ਬਰਫੀ ਲਈ ਬਣਾਈ ਸੀਗੀ। ਆਪਣੀ ਚਾਸ਼ਨੀ ਬਣ ਰਹੀ ਹੈ, ਜਿਵੇਂ ਕਿ ਚਾਸ਼ਨੀ ਬਣਦੀ ਮੈਂ ਪਹਿਲਾਂ ਤੁਹਾਨੂੰ ਵੀਡੀਓ 'ਚ ਦਿਖਾ ਚੁੱਕੀ ਹਾਂ। ਜਿਵੇਂ ਜੇ ਆਪਾਂ ਇੱਕ ਕੌਲਾ ਚੀਨੀ ਦਾ ਪਾਇਆ ਹੈ ਤਾਂ ਹਨਾ ਇੱਕ ਕੌਲਾ ਹੀ ਪਾਣੀ ਦਾ ਪਾਓ ਜਾਂ ਫਿਰ ਅੱਧਾ ਪਾਓ, ਉਹ 'ਤੇ ਵੱਧ ਬਿਲਕੁਲ ਨਾ ਪਾਓ, ਫਿਰ ਆਪਣੀ ਚਾਸ਼ਨੀ ਬਣਨ ਨੂੰ ਬਹੁਤ ਟਾਈਮ ਲੱਗੂਗਾ। ਚਾਸ਼ਨੀ ਵੀ ਫਿਰ ਬਹੁਤ ਟਾਈਮ 'ਚ ਬਣਦੀ ਹੈ, ਫਿਰ ਪਾਣੀ ਵੀ ਜਮਾਂ ਹੀ ਖਤਮ ਹੋ ਜਾਂਦਾ ਆਪਣਾ। ਲਓ ਜੀ, ਆਪਣੀ ਚਾਸ਼ਨੀ ਬਣ ਕੇ ਤਿਆਰ ਹੋ ਗਈ ਤੇ ਇੱਕ ਤਾਰ ਵਾਲੀ ਚਿੜਨ ਲੱਗ ਗਈ। ਬਸ 1 ਮਿੰਟ ਮੈਂ ਹੋਰ ਰਝਾਉਣੀ ਹੈ, ਇਹ ਤੋਂ ਵੱਧ ਨਹੀਂ। ਜਦ ਆਪਣੀ ਬਸ ਆਹ ਉਂਗਲਾਂ 'ਚੋਂ ਤਾਰ ਨਿਕਲਣ ਲੱਗ ਗਈ, ਸਮਝ ਲਓ ਤਾਰ ਜੁੜਨ ਲੱਗ ਗਈ ਉਂਗਲੀਆਂ, ਸਮਝ ਲਓ ਵੀ ਆਪਣੀ ਚਾਸ਼ਨੀ ਤਿਆਰ ਹੋ ਗਈ। ਚਾਸ਼ਨੀ ਬਣ ਕੇ ਜਿਹੜੀ ਤਿਆਰ ਹੋਈ ਹੈ, ਹੁਣ ਆਪਾਂ ਇਹਨੂੰ ਪਾ ਦੇਣਾ ਸੂਜੀ 'ਚ। ਤੇ ਆਪਾਂ ਨਾ ਬਿਨਾਂ ਕਲਰ ਵਾਲੀ ਵੀ ਬਣਾ ਸਕਦੇ ਹਾਂ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਹਨਾ ਵੀ ਜ਼ਰੂਰੀ ਨਹੀਂ ਹੈਗਾ ਵੀ ਆਹੀ ਪਾਉਣੀ ਆ ਹਨਾ, ਵੀ ਆਪਾਂ ਬਿਨਾਂ ਰੰਗ ਵਾਲੀ ਬਣਾ ਸਕਦੇ ਹਾਂ। ਜਦ ਮੈਂ ਅਗਲੀ ਵਾਰ ਦੱਸੂਗੀ, ਰੈਸਪੀ ਬਣਾਉਂਗੀ, ਇਹ ਬਿਨਾਂ ਕਲਰ ਵਾਲੀ ਬਣਾਉਂਗੀ ਤਾਂ ਤੁਹਾਨੂੰ ਜ਼ਰੂਰ ਦਿਖਾਉਂਗੀ। ਤੇ ਹੁਣ ਆਪਾਂ ਮਿਕਸ ਕਰੀ ਜਾਣੀ ਐਨ ਚੰਗੀ ਤਰ੍ਹਾਂ। ਤੇ ਆਪਾਂ ਇਹਨੂੰ ਹੁਣ ਮੁੜ ਕੇ ਗੈਸ ਤੇ ਵੀ ਰੱਖ ਸਕਦੇ ਹਾਂ ਤਾਂ ਕਿ ਇਹ ਐਨ ਚੰਗੀ ਤਰ੍ਹਾਂ ਘੁਲ ਮਿਲ ਜੇ। ਹੁਣ ਮੈਂ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਮਿਲਾਉਂਗੀ, ਬਾਅਦ 'ਚ ਮੈਂ ਗੈਸ ਤੇ ਰੱਖੂੰਗੀ। ਤੇ ਡਰਾਈ ਫਰੂਟ ਵਗੈਰਾ ਆਪਾਂ ਆਪਣੀ ਮਰਜ਼ੀ ਨਾਲ ਮਿਲਾ ਸਕਦੇ ਹਾਂ, ਪਰ ਮੈਂ ਇਹਨਾਂ ਦੇ ਉੱਪਰ ਲਾਉਂਗੀ। ਤੇ ਹੁਣ ਆਹ ਦੇਖੋ, ਵਿੱਚ ਨਾ ਜਿਹੜੀਆਂ ਗੱਠਾਂ ਵੀ ਹੁੰਦੀਆਂ ਨੇ ਹਨਾ, ਉਹ ਐਨ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣੀਆਂ ਨੇ ਐਨ ਚੰਗੀ ਤਰ੍ਹਾਂ। ਤੇ ਮਲਾਈ ਵਾਲਾ ਦੁੱਧ ਆਪਾਂ ਤਾਂ ਪਾਉਂਦੇ ਹਾਂ ਤਾਂ ਕਿ ਆਪਣੀ ਸੂਜੀ ਜਿਹੜੀ ਬਿਲਕੁਲ ਸੌਫਟ ਤਿਆਰ ਹੋ ਜੇ। ਆਪਾਂ ਕੜਾਹ ਨਹੀਂ ਨਾ ਬਣਾਉਣਾ, ਬਰਫੀ ਬਣਾਉਣੀ ਹੈ ਤਾਂ ਕਿ ਬਰਫੀ ਐਨ ਆਪਣੀ ਸੌਫਟ ਹੋ ਜੇ। ਆਪਾਂ ਤਾਂ ਕਰਕੇ ਮਲਾਈ ਵਾਲਾ ਦੁੱਧ ਪਾਉਂਦੇ ਹਾਂ।
ਤੇ ਮੈਂ ਇਹਨੂੰ ਮਿਕਸ ਕਰੀ ਜਾਊਂਗੀ ਹੁਣ ਹੌਲੀ ਹੌਲੀ। ਚਾਹੋ ਤਾਂ ਆਪਾਂ ਦੁੱਧ ਵਾਲਾ ਹਨਾ ਪਾਊਡਰ ਵੀ ਪਾ ਸਕਦੇ ਹਾਂ ਸੁੱਕੇ ਦੁੱਧ ਦਾ, ਪਰ ਮੈਂ ਕੁਝ ਵੀ ਨਹੀਂ ਪਾਇਆ, ਨਾ ਨਾਰੀਅਲ ਦਾ ਬੁਰਾਦਾ, ਨਾ ਦੁੱਧ ਦਾ ਉਹ ਸੁੱਕੇ ਦੁੱਧ ਦਾ ਪਾਊਡਰ, ਕੱਲੀ ਸੂਜੀ ਦੀ ਬਰਫੀ ਬਣਾ ਕੇ ਦਿਖਾ ਰਹੀ ਹਾਂ। ਅੰਦਰ ਕਮਰੇ 'ਚ ਚੱਕ ਲਈ ਤੇ ਠੰਡਾ ਕਰ ਰਹੀ ਹਾਂ। ਜਿਉਂ ਜਿਉਂ ਇਹ ਠੰਡਾ ਹੁੰਦਾ ਜਾ ਰਿਹਾ ਹੈ ਬੈਟਰ, ਉਵੇਂ ਉਵੇਂ ਗਾੜਾ ਹੁੰਦਾ ਜਾ ਰਿਹਾ ਹੈ। ਜਦ ਇਹ ਗਾੜਾ ਜਿਹਾ ਹੋ ਜਾਊਗਾ ਫਿਰ ਆਪਾਂ ਇਹਨੂੰ ਥਾਲ 'ਚ ਜਮਾ ਦਾਂਗੇ ਬਰਫੀ ਦੀ ਤਰ੍ਹਾਂ। ਆ ਦੇਖੋ, ਜਿਉਂ ਜਿਉਂ ਮੈਂ ਇਹਨੂੰ ਨਾ ਠੋ ਕਰ ਰਹੀ ਹਾਂ ਤਾਂ ਗੈਸ ਤੋਂ ਤਾਂ ਮੈਂ ਥੱਲੇ ਲਾ ਲਿਆਈ ਤੀ, ਗੈਸ ਤੇ ਜਿਵੇਂ ਰੱਖਣ ਦੀ ਜ਼ਰੂਰਤ ਵੀ ਨਹੀਂ ਹੁੰਦੀ ਹੈ ਨਾ। ਚਾਸ਼ਨੀ ਪਾਉਣ ਤੋਂ ਬਾਅਦ ਆਪਾਂ ਹੀ ਇਹਨੂੰ ਮਿਕਸ ਕਰੀ ਜਾਓ, ਠੰਡਾ ਕਰੀ ਜਾਓ, ਗਾੜਾ ਹੁੰਦਾ ਜਾਊਗਾ ਇਹ ਆਪਣਾ ਬੈਟਰ। ਫਿਰ ਆਪਾਂ ਉਹਨੂੰ ਬਰਫੀ ਦੀ ਸ਼ੇਪ ਦੇ। ਲਓ ਜੀ, ਹੁਣ ਆਪਣਾ ਬੈਟਰ ਗਾੜਾ ਹੋ ਗਿਆ ਤੇ ਹੁਣ ਇਹਨੂੰ ਜਿਵੇਂ ਆਪਾਂ ਜਿੰਨਾ ਕੁ ਖੋਏ ਦਾ ਅਸੀਂ ਰੱਖਦੇ ਹੁੰਨੇ ਆ, ਉਹਨਾਂ ਕੁ ਹੀ ਅਸੀਂ ਹੁਣ ਇਹਨੂੰ ਰੱਖ ਕੇ ਹੁਣ ਇਹਨੂੰ ਬਰਫੀ ਨੂੰ ਜਮਾ ਲਾਂਗੇ ਆਪਾਂ ਥਾਲ 'ਚ। ਤੇ ਮੈਂ ਘੀ ਘੂ ਕੁਛ ਨਹੀਂ ਲਾਇਆ ਹੈਗਾ ਥਾਲ ਨੂੰ, ਐਵੇਂ ਹੀ ਬਸ ਵੀ ਕੁਛ ਵੀ ਨਹੀਂ ਲਾਇਆ, ਕਿਉਂਕਿ ਇਹਦੇ 'ਚ ਘੀ ਹੈਗਾ ਸੀਗਾ, ਇਸ ਕਰਕੇ ਮੈਂ ਹੁਣ ਇਹਨੂੰ ਐਂ ਜਮਾ ਦੂੰਗੀ ਸਾਰੇ ਨੂੰ।
ਨਾਲੇ ਘੀ ਬਹੁਤ ਪਿਆ ਵਾ ਪਹਿਲਾਂ ਵੀ।
ਘੀ ਹੈਗਾ ਇਹਦੇ 'ਚ,
ਕੁਛ ਮਲਾਈ ਦਾ ਘੀ ਹੋ ਗਿਆ।
ਤੇ ਚਾਹੋ ਤਾਂ ਆਪਾਂ ਇਹਦੇ ਵਿੱਚ ਹਨਾ ਡਰਾਈ ਫਰੂਟ ਵਗੈਰਾ ਲਾ ਸਕਦੇ ਆ, ਮੈਂ ਬਾਅਦ 'ਚ ਲਾ ਕੇ ਦਿਖਾਉਂਗੀ ਤੁਹਾਨੂੰ। ਤੇ ਹੁਣ ਇਹਨੂੰ ਮੈਂ ਫਰਿੱਜ 'ਚ ਪੂਰੇ 2-3 ਘੰਟਿਆਂ ਲਈ ਰੱਖੂੰਗੀ, ਫਿਰ ਇਹਦੀ ਵਧੀਆ ਬਰਫੀ ਜਮੂਗੀ ਐਨ। ਲਓ ਜੀ, ਹੁਣ ਖਾਣ ਲੱਗੇ ਨੇ ਸਾਰੇ ਰੋਟੀ ਤੇ ਬਰਫੀ ਹਜੇ ਜਮਾਣੀ ਧਰੀ ਹੋਈ ਹੈ, ਹੁਣ 2 ਘੰਟੇ ਸੈੱਟ ਹੋਣ ਨੂੰ ਲੱਗਣਗੇ, ਫਰਿੱਜ 'ਚ ਧਰੀ ਹੋਈ ਆ। ਤੇ ਅਸੀਂ ਤਾਂ ਖਾ ਲਈ ਸੀਗੀ ਬਸ, ਕਿਉਂਕਿ ਬਾਹਰ ਬੈਠੇ ਰਹਿੰਦੇ ਆ ਹਨਾ, ਲੇਟ ਹੋ ਜਾਂਦੇ ਆ ਨਾ। ਠੰਡੀ ਹਵਾ ਚੱਲ ਰਹੀ ਸੀ ਕੁਛ ਹਨਾ ਅੱਜ।
ਹੋਰ ਅੱਜ ਪੂਰਾ ਚੱਲ ਰਿਹਾ ਬਹੁਤ।
ਪਹਿਲਾਂ ਬਾਹਰ ਬੈਠੇ ਰਹੇ ਸੀ।
ਹਾਂ, ਫਿਰ ਹਨੇਰਾ ਹੋ ਜਾਂਦਾ, ਠੰਡੀ ਹਵਾ 'ਚ ਬਾਹਰ ਹਿੱਲਣ ਨੂੰ ਜੀ ਨਹੀਂ ਕਰਦਾ।
ਮੱਛਰ ਵੀ ਨਹੀਂ ਆਇਆ ਅੱਜ।
ਮੱਛਰ ਹੁਣ ਮੱਛਰ ਹੈ ਹੀ ਨਹੀਂ, ਗਰਮੀ ਨੇ ਫੂਕਤਾ ਸਾਰਾ। ਹੁਣ ਹੋਊਗਾ, ਪਰ ਜੇ ਮੀਂਹ ਪਰ ਨਾ ਹਟੇ ਹਨਾ, ਹੁਣ ਹੋ ਜਾਣਾ ਮੱਛਰ।
ਹੂੰ। ਹੂੰ।
ਲਓ ਜੀ, ਹੁਣ ਮੈਂ ਚੱਕ ਲਿਆਈ ਬਰਫੀਆਂ। ਇਹ ਆਪਾਂ ਨੇ ਰਾਤ ਦੇ ਟਾਈਮ ਕਰਕੇ ਮੈਂ 2.5 ਘੰਟੇ ਰੱਖੀਆਂ ਨੇ, ਵੈਸੇ ਆਪਾਂ 3 ਜਾਂ 3.5 ਘੰਟੇ ਤੱਕ ਰੱਖ ਸਕਦੇ ਹਾਂ ਇਹਨੂੰ ਫਰਿੱਜ 'ਚ, ਕਿਉਂਕਿ ਖੋਏ ਦੀ ਤਰ੍ਹਾਂ ਹਜੇ ਇਹ ਨਰਮ ਸੀਗੀ ਸੂਜੀ ਦੀ ਬਰਫੀ, ਇਸ ਕਰਕੇ ਮੈਂ 2.5 ਘੰਟੇ ਉੱਪਰਲੇ ਖਾਨੇ 'ਚ ਰੱਖਤੀ।
ਇਹਦਾ
ਵੈਸੇ ਆਪਾਂ ਓਵਰਨਾਈਟ ਵੀ ਹੈ ਨਾ, ਰਾਤ ਪੂਰੀ ਰਾਤ ਆਪਾਂ ਫਰਿੱਜ 'ਚ ਰੱਖ ਸਕਦੇ ਹਾਂ। ਤੇ ਹੁਣ ਮੈਂ ਇਹਨਾਂ ਨੂੰ ਕੱਟ ਕਰੂੰਗੀ, ਕਿਉਂਕਿ ਨਾ ਤਾਂ ਯੂਵੀ ਰੁਕ ਰਿਹਾ ਤਾਂ ਕੱਦਾ ਕਹਿ ਰਿਹਾ ਮੰਮਾ ਕਦ ਜੰਮੂਗੀ ਕਦ ਜੰਮੂਗੀ। ਫਿਰ ਮੈਨੂੰ ਐ ਸੀਗਾ ਵੀ ਜੇ ਹੁਣ ਸਵੇਰ ਨੂੰ ਵੀ ਇਹਨੇ ਫਿਰ ਦਿਮਾਗ ਖਾਣਾ, ਸਵੇਰ ਨੂੰ ਮੇਰੇ ਕੋਲ ਇੰਨਾ ਟਾਈਮ ਨਹੀਂ ਹੋਣਾ ਵੀ ਮੈਂ ਵੀਡੀਓ ਬਣਾ ਸਕਾਂ ਹਨਾ। ਵੀ ਫਿਰ ਐਵੇਂ ਆ ਵੀ ਕੱਟ ਤਾਂ ਸਕਦੀ ਹਾਂ ਪਰ ਵੀਡੀਓ ਨਹੀਂ ਫਿਰ ਮੇਰੇ ਬਣਾਉਣ ਦਾ ਟਾਈਮ ਹੁੰਦਾ ਜਮਾ ਵੀ, ਵੀ ਆਪਣਾ ਫਿਰ ਰੋਟੀ ਪਾਣੀ ਦਾ ਦੇਖਾਂ ਜਾਂ ਬਰਫੀ ਦਾ ਦੇਖਾਂ ਹਨਾ, ਇੱਕੋ ਕੰਮ ਹੋ ਸਕਦਾ।
ਇਹਦਾ ਕਲਰ ਕਿਉਂ ਇੰਨਾ ਖਰਾਬ ਆ?
ਕਲਰ ਖਰਾਬ ਥੋੜੀ ਹੈ, ਕਲਰ ਤਾਂ ਮੈਂ ਇਹਨੂੰ ਕਲਰ ਚੜਾਇਆ ਏ, ਰੰਗ ਚੜਾਇਆ ਏ।
ਅੱਛਾ, ਫੂਡ ਕਲਰ ਨਾਲ।
ਹਾਂ, ਫੂਡ ਕਲਰ ਪਾਇਆ ਇਹ 'ਚ। ਆਪਣੀ ਮਰਜ਼ੀ, ਆਪਾਂ ਫੂਡ ਕਲਰ ਪਾ ਸਕਦੇ ਹਾਂ, ਮਰਜ਼ੀ ਆ ਨਹੀਂ ਪਾ ਸਕਦੇ, ਠੀਕ ਹੈ।
ਆ ਲਓ ਜੀ,
ਐਵੇਂ ਨਹੀਂ ਹੈਗਾ ਵੀ ਫੂਡ ਕਲਰ ਪਾਣਾ ਹੀ ਆ।
ਰੁਕ ਜੀ। ਤੇ ਹੁਣ ਆਪਾਂ ਨਾ ਬਰਫੀ ਕੱਟਣੀ ਰੋਕਤੀ, ਕਿਉਂਕਿ ਹੁਣ ਮੈਂ ਨਾ ਕੱਟ ਕਰਕੇ ਦੇਖੀ ਹੈ, ਹਜੇ ਉਹ ਥੋੜੀ ਜਿਹੀ ਢਿੱਲੀ ਆ। ਇਸ ਕਰਕੇ ਮੈਂ ਜਿਵੇਂ ਕੇਕ 'ਚ ਜਲਦਬਾਜ਼ੀ ਕਰੀ ਸੀਗੀ, ਉਵੇਂ ਨਹੀਂ ਹੁਣ ਮੈਂ ਕਰਦੀ, ਕਿਉਂਕਿ ਇਹਦੇ ਚੱਕਰਾਂ 'ਚ ਆ ਕੇ ਮੈਨੂੰ ਜਲਦਬਾਜ਼ੀ ਕਰਨੀ ਪੈਂਦੀ। ਉਦਣ ਕੇਕ ਵੀ ਐਹੀਂ ਫਟਾਫਟ ਕੱਢਿਆ ਤਾਂ ਸਾਰਾ ਭੁਰ ਗਿਆ। ਹੁਣ ਮੈਂ ਜੇ ਇਹ ਕੱਢੂੰਗੀ ਤਾਂ ਖੋਏ ਵਾਂਗੂ ਫਿਰ ਇਹ ਅੱਧੀ ਹੈ ਨਾ ਸ਼ੇਪ ਸਾਰੀ ਵਿਗੜ ਜਾਣੀ ਇਹਦੀ।
ਹੋਰ
ਢਿੱਲੀ ਹੈ, ਫਿਰ ਇਹ ਤਾਂ ਕੌਲੀ 'ਚ ਚਮਚੇ ਨਾਲ ਪਾਣੇ ਵਾਲੀ ਹੋ ਜੂਗੀ। ਤੇ ਹੁਣ ਮੈਂ ਜਲਦਬਾਜ਼ੀ ਨਹੀਂ ਕਰਦੀ, ਹੁਣ ਮੈਂ ਇਹਨੂੰ ਪੂਰੀ ਰਾਤ ਜਮਾਉਂਗੀ ਤੇ ਹੁਣ ਮੈਂ ਬਾਕੀ ਦੀ ਵੀਡੀਓ ਜਿਹੜੀ ਕੱਲ੍ਹ ਨੂੰ ਸਵੇਰ ਨੂੰ ਬਣਾਉਂਗੀ।
ਨਾਲੇ ਤਾਂ ਐਨ ਜੰਮ ਜੂਗੀ, ਨਾਲੇ ਫਿਰ ਪੀਸ ਕੱਟਣ ਚ ਔਰ ਚੱਕਣ ਚ ਵੀ ਸੌਖੇ ਹੋ ਜਾਣਗੇ।
ਹਾਂ, ਸੌਖੇ ਨਹੀਂ, ਨਾਲੇ ਵਧੀਆ ਵੀ ਹੋ ਜਾਣਗੇ ਤੇ ਥਾਲ ਨੂੰ ਨਾ ਭੋਰਾ ਵੀ ਲੱਗੂਗੀ ਵੀ ਨਹੀਂ। ਤੇ ਬਾਕੀ ਦੀ ਵੀਡੀਓ ਹੁਣ ਆਪਾਂ ਸਵੇਰੇ ਹੀ ਮਿਲਾਂਗੇ।
ਹੁਣ ਤਾਂ ਹੂੰ।
ਲਓ ਜੀ, ਸਵੇਰ ਦੇ ਵੱਜ ਗਏ 8:30 ਤੇ ਸਭ ਤੋਂ ਪਹਿਲਾਂ ਮੈਂ ਨਾ ਹੁਣ ਯੂਵੀ ਨੂੰ ਸਕੂਲ ਤੋਰਤਾ ਤੇ ਜਿਵੇਂ ਮੈਂ ਤੁਹਾਨੂੰ ਕਿਹਾ ਸੀ ਮੈਂ ਸਵੇਰੇ ਮਿਲੂੰਗੀ, ਹੁਣ ਸਵੇਰੇ ਹੁਣ ਮੈਂ ਚੈੱਕ ਕਰ ਰਹੀ ਹਾਂ। ਆਹ ਦੇਖੋ ਬਰਫੀ ਨਾ ਮੈਂ ਉਂਗਲੀਆਂ ਲਾ ਕੇ ਦੱਸ ਸਕਦੀ ਹਾਂ ਵੀ ਹਜੇ ਢਿੱਲੀ ਆ। ਸਾਰੀ ਰਾਤ 'ਚ ਵੀ ਇਹ ਉਹ ਨਹੀਂ ਹੋਈ। ਜਿਵੇਂ ਖੋਆ ਨਹੀਂ ਅਸੀਂ ਮਤਲਬ ਐਦਾਂ ਹੀ ਥੋੜ੍ਹਾ ਜਿਹਾ ਢਿੱਲਾ ਰੱਖ ਕੇ ਥਾਲੀਆਂ 'ਚ ਜਮਾ ਦਿੰਦੇ, ਉਹ ਜਦ ਅਸੀਂ ਬਰਫੀਆਂ ਕੱਟਦੇ ਹਾਂ ਉਹ ਬਿੰਗੀ ਟੇਢੀਆਂ ਬਰਫੀਆਂ ਨਿਕਲ ਜਾਂਦੀਆਂ ਉਹਦੀਆਂ। ਤਾਂ ਹੁਣ ਜਦ ਮੈਂ ਇਹਦੀ ਵੀ ਕੱਟੂੰਗੀ, ਇਹਦੀ ਬਿੰਗੀ ਟੇਢੀ ਨਿਕਲੂਗੀ, ਕਿਉਂਕਿ ਇਹ ਵੀ ਥੋੜ੍ਹੀ ਜਿਹੀ ਨਰਮ ਹੈ। ਮੈਂ ਥਾਲੀ 'ਚ ਜਮਾਤੀ ਰਾਤ, ਜਿਵੇਂ ਮੈਂ ਬੇਸਨ ਦੀ ਬਰਫੀ ਉਹ ਕੀਤੀ ਸੀਗੀ ਜਮਾਈ ਵੀ, ਓਨੀ ਉਹ ਨਹੀਂ ਕੈੜੀ ਹੋਈ, ਉਹ ਤਾਂ ਜਦੇ ਆਪਣੇ ਆਪ ਹੀ ਜੰਮ ਗਈ। ਜਾਂ ਫਿਰ ਚਾਸ਼ਨੀ ਥੋੜ੍ਹੀ ਜਿਹੀ ਮੇਰੇ ਤੋਂ ਉਹ ਰਹਿ ਗਈ, ਮਤਲਬ ਮੈਂ ਤਾਰ ਚੈੱਕ ਨਹੀਂ ਕੀਤੀ, ਬਸ ਐਹੀ ਚਾਸ਼ਨੀ ਪਾਤੀ ਵੀ ਬਣ ਗਈ ਚਾਸ਼ਨੀ, ਮੈਂ ਇਹੀ ਪਾਤੀ, ਤਾਰ ਨਹੀਂ ਉਹਦੀ ਚੈੱਕ ਕੀਤੀ। ਮੈਂ ਬੇਸਨ ਦੀ ਬਰਫੀ ਵੇਲੇ ਤਾਰ ਚੈੱਕ ਕੀਤੀ ਤੀ। ਤੇ ਕੋਈ ਗੱਲ ਨਹੀਂ, ਪਰ ਇਹਦਾ ਮਤਲਬ ਐ ਨਹੀਂ ਹੈਗਾ ਜੇ ਖੋਏ ਦੀ ਬਰਫੀ ਸਾਡੀ ਕਈ ਵਾਰ ਜੰਮਦੀ ਨਹੀਂ ਨਾ, ਅਸੀਂ ਉਹਦੇ ਪੇੜੇ ਬਣਾ ਲੈਂਦੇ ਹਾਂ ਗੋਲ ਗੋਲ। ਹੁਣ ਇਹਦੇ ਵੀ ਅਸੀਂ ਪੇੜੇ ਬਣਾ ਲਾਂਗੇ ਗੋਲ ਗੋਲ ਆਪਾਂ। ਬਰਫੀਆਂ ਦਾ ਮੈਂ ਸ਼ੇਪ ਕੱਟੀ ਸੀਗੀ ਰਾਤ, ਪਰ ਬਣੀ ਨਹੀਂ, ਕੋਈ ਗੱਲ ਨਹੀਂ, ਆਪਾਂ ਪੇੜੇ ਬਣਾ ਲਾਂਗੇ।
ਦੇਖੀ ਮਾੜਾ ਜਿਹਾ ਪਹਿਲਾਂ ਚੱਕ ਕੇ ਦੇਖ ਬਰਫੀ, ਕਬਰਾ ਜਮੇ ਜਾਵੇ।
ਨਹੀਂ ਕੱਟ ਨਹੀਂ ਹੋਣੀ। ਆਹ ਦੇਖੋ ਨੇੜੇ ਤੇ ਦਿਖਾ, ਆਹ ਦੇਖ
ਨਾ।
ਨਾ ਦੇਖ, ਆਹ ਦੇਖ।
ਬਸ ਜਿੰਨੇ ਇੰਨੇ ਨੇ ਕਿ ਬਹੁਤ ਨੇ ਫਿਰ।
ਨਹੀਂ, ਫਿਰ ਵੀ ਜਿਹੜੀ ਆਹ ਚੀਜ਼ ਨੀਚੇ ਰਹਿ ਗਈ, ਇਹ ਖੋਏ ਵਾਂਗੂ ਇੱਕਣਾ ਰਹਿ ਜੂਗੀ, ਮੈਨੂੰ ਪਤਾ ਇਹਦੀ।
ਕੋਈ ਚੱਕਰ ਨਹੀਂ ਨਹੀਂ, ਕੋਈ ਚੱਕਰ ਨਹੀਂ ਹੈਗਾ, ਤੂੰ ਕੱਟ ਚੱਕ ਬਰਫੀ ਇੱਕਣੇ।
ਅਰੇ ਐਂ
ਹੂੰ।
ਚਲ ਐਂ ਕੱਟ ਲੈਂਦੇ,
ਵਧੀਆ ਤਾਂ ਬਰਫੀ ਬਣ ਰਹੀ ਹੈ ਨਾ।
ਚਲ ਐਂ ਕੱਟ,
ਐਕਣੇ ਚੱਕ, ਹਾਂ। ਮਾੜਾ ਮੋਟਾ ਰਹਿ ਜੂ, ਕੋਈ ਚੱਕਰ ਨਹੀਂ।
ਫਿਰ ਉਹਦੇ ਪੇੜੇ ਬਣਾ ਲਾਂਗੇ।
ਉਹਦੇ ਪੇੜੇ ਬਚਣਾ ਹੀ ਨਹੀਂ ਕੁਛ, ਵਧੀਆ ਬਰਫੀ ਚੱਕੀ ਜਾਊਗੀ, ਹੌਲੀ ਹੌਲੀ ਚੱਕ।
ਨਹੀਂ, ਫਿਰ ਉਹ ਨਾ ਪਤਾ ਕੀ ਗੱਲ ਹੈ, ਬਿੰਗੀਆਂ ਟੇਢੀਆਂ ਦੇ ਬਿੰਗੀਆਂ ਟੇਢੀਆਂ ਘੱਟ ਹੁੰਦੀਆਂ ਨੇ।
ਆ ਦੇਖ।
ਆ ਦੇਖ ਪੂਰਾ ਨਰਮ ਹੈ ਖੋਆ ਹਜੇ ਨਾ, ਆਹ ਸੂਜੀ।
ਠੀਕ ਆ, ਠੀਕ ਆ, ਠੀਕ ਆ। ਠੀਕ ਆ।
ਚੱਲ ਪਹਿਲਾਂ ਹੌਲੀ ਹੌਲੀ ਸਾਰੀਆਂ ਕੱਟ ਲਈਏ, ਜੇ ਨਹੀਂ ਕੱਟ ਹੋਈਆਂ ਤਾਂ ਵੀ ਤੁਹਾਨੂੰ ਦਿਖਾਈ ਦਵਾਂਗੇ ਵੀ ਕੱਟ ਹੋ ਰਹੀਆਂ ਨੇ। ਜੀ ਆਪਣੀਆਂ ਬਰਫੀਆਂ ਦੇਖੋ, ਤੇ ਇਹਦੇ ਹੁਣ ਮੈਂ ਬਣਾ ਲੂੰਗੀ ਪੇੜੇ ਗੋਲ ਗੋਲ, ਉੱਤੇ ਬਦਾਮ ਲਾ ਦੂੰਗੀ, ਕਿਉਂਕਿ ਜਿਵੇਂ ਮੈਂ ਦੱਸਿਆ ਵੀ ਜੋ ਵੀ ਬਣਾਉਂਗੀ ਤੁਹਾਨੂੰ ਦਿਖਾਉਂਗੀ। ਤੇ ਕਿਉਂਕਿ ਇਹ ਵੀ ਬਸ ਮਸਾਂ ਕੱਢੀਆਂ ਨੇ ਮੈਂ, ਕਿਉਂਕਿ ਆਪਣਾ ਸੂਜੀ ਰਹਿ ਗਈ ਢਿੱਲੀ। ਤੇ ਇੱਕ ਨਾ ਸੂਜੀ 'ਚ ਬੇਸਣ ਜਾਂ ਫਿਰ ਮੈਦਾ ਜਾਂ ਫਿਰ ਸੁੱਕਾ ਦੁੱਧ ਜਿਹੜਾ ਉਹ ਜ਼ਰੂਰ ਪਾਇਓ, ਕਿਉਂਕਿ ਉਹਦੇ ਨਾਲ ਚੀਜ਼ ਵਧੀਆ ਬਣਦੀ ਹੈ।
ਬਚਾ ਵੀ
ਵੀ ਉਹ ਮੈਂ ਚੀਜ਼ਾਂ ਕੁਛ ਵੀ ਨਹੀਂ ਪਾਇਆ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਹਰ ਇੱਕ ਚੀਜ਼ ਮੈਂ ਨਵੀਂ ਟਰਾਈ ਕਰਦੀ ਹਾਂ। ਵੀ ਮੈਂ ਸੂਜੀ ਦੀ ਬਰਫੀ ਜਿਵੇਂ ਮੈਨੂੰ ਦੱਸਿਆ ਬੀਬੀ ਨੇ, ਮੈਂ ਉਵੇਂ ਕਰਿਆ। ਸ਼ਾਇਦ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਣੀ, ਕਿਉਂਕਿ ਬੀਬੀ ਤਾਂ ਪਹਿਲਾਂ ਵਾਰ ਬਹੁਤ ਵਾਰ ਬਣਾ ਚੁੱਕੀ ਹੈ। ਇਸ ਵਾਰ ਮੇਰੇ ਤੋਂ, ਕਿਉਂਕਿ ਆਪਾਂ ਜਦ ਕੋਈ ਵੀ ਨਵੀਂ ਚੀਜ਼ ਸਿੱਖਦੇ ਹਾਂ ਨਾ, ਥੋੜ੍ਹੀ ਜਿਹੀ ਗਲਤੀ ਹੋ ਜਾਂਦੀ ਆ। ਮੈਂ ਨਵੀਂ ਚੀਜ਼ ਸਿੱਖੀ ਹੈ, ਇਸ ਲਈ ਪਲੀਜ਼। ਬਾਕੀ ਸਾਰਾ ਕੁਝ ਸੇਮ ਹੀ ਆ, ਜਾਂ ਸੁੱਕਾ ਦੁੱਧ ਪਊਗਾ ਹਨਾ ਇਹਦੇ 'ਚ, ਮੈਂ ਕਿਹਾ ਜਾਂ ਇਹਦੇ 'ਚ ਸੁੱਕਾ ਦੁੱਧ ਪਊਗਾ ਜਾਂ ਫਿਰ ਉਹ ਪਊਗਾ, ਬੇਸਣ ਪਊਗਾ।
ਐ ਬਣ ਗਈ ਆ।
ਲੋ ਜੀ, ਬਾਹਰ ਹੋ ਗਿਆ ਅੱਜ ਮੌਸਮ ਠੰਡਾ ਆ, ਕਿਉਂਕਿ ਸਵੇਰੇ ਸਵੇਰੇ ਮੀਂਹ ਪੈ ਲਿਆ ਹਨਾ।
ਸਵੇਰੇ ਸਵੇਰੇ ਮੀਂਹ ਪੈ ਗਿਆ, ਜੁਬੀ ਨੂੰ ਵੀ ਗੱਡੀ ਛੱਡ ਕੇ ਆਇਆ।
ਹਾਂ, ਮੀਂਹ ਪੈ ਲਿਆ ਸਵੇਰੇ ਸਵੇਰੇ, ਬੱਦਲ ਬਹੁਤ ਹੋ ਰਿਹਾ, ਪਰ ਮੀਂਹ ਹਜੇ ਪਊਗਾ।
ਹੋਰ।
ਤੇ ਬਸ ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀਗੀ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗੀ। ਤੇ ਹੁਣ ਆਪਾਂ ਬਾਕੀ ਦਾ ਹੁਣ ਜਿਹੜਾ ਕੰਮ ਕਰਤਾ ਤੁਹਾਨੂੰ ਪਿਆ, ਜਿਵੇਂ ਟਾਈਮ ਦੱਸਿਆ ਵੀ 8 ਵਜੇ ਆ, ਹਜੇ ਯੂਵੀ ਨੂੰ ਸਕੂਲ ਭੇਜ ਕੇ ਹਟੇ ਆ, 7:30 ਵਜੇ ਨਾ 7:45 ਸਕੂਲ ਗਿਆ। ਤੇ ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀਗੀ, ਉਮੀਦ ਹੈ ਵੀ ਜ਼ਰੂਰ ਪਸੰਦ ਆਊਗੀ। ਤਾਂ ਜੇ ਕੋਈ ਮਤਲਬ ਸੂਜੀ ਦੀ ਬਰਫੀ ਵਿੱਚ ਤੁਸੀਂ ਜਾਣਦੇ ਹੋ ਵੀ ਕਿੱਦਾਂ ਬਣਦੀ ਹੈ, ਮੈਨੂੰ ਉੱਦਾਂ ਵੀ ਕਮੈਂਟ ਕਰਕੇ ਦੱਸਿਓ, ਤਾਂ ਕਿ ਨੈਕਸਟ ਟਾਈਮ, ਇਹ ਨਹੀਂ ਹੈ ਵੀ ਮੈਂ ਬਣਾਉਂਦੀ ਨਹੀਂ, ਬਣਾਉਂਗੀ, ਦੂਜੀ ਵਾਰ ਟਰਾਈ ਜ਼ਰੂਰ ਕਰੂੰਗੀ। ਕਿਉਂਕਿ ਹੁਣ ਬਸ ਜਿਵੇਂ ਤੁਹਾਨੂੰ ਹਫ਼ਤੇ ਕੁ ਬਾਅਦ ਕੋਈ ਨਾ ਕੋਈ ਰੈਸਪੀ ਬਣਾ ਕੇ ਦਿਖਾਇਆ ਕਰਾਂਗੇ। ਬਣਿਆ ਕਰੂਗੀ ਤਾਂ ਵੀ, ਨਹੀਂ ਬਣਿਆ ਕਰੂਗੀ ਤਾਂ ਵੀ, ਉੱਦਾਂ ਹੀ ਵੀਡੀਓ ਆ ਜਾਇਆ ਕਰੂਗੀ। ਤੇ ਹੁਣ ਮਿਲਾਂਗੇ ਅਗਲੇ ਵਲੋਗ 'ਚ।